ਬਾਈ ਜੀ, ਤੁਹਾਨੂੰ ਦਿਖਾਵਾਂਗੇ ਬੜਾ ਟਰੱਕ ਜਿਹਾ, ਜਿਹਦੇ ਅਣਗਿਣਤ ਟਾਇਰ ਜਿਹੇ ਨੇ, ਪਤਾ ਨਹੀਂ ਕੀ ਲੱਦ ਰੱਖਿਆ। ਆਹ ਦੇਖੋ, ਪਾਵਰਫੁੱਲ ਟਰੱਕ ਆ ਇਹ ਦੁਨੀਆ ਦਾ, ਬਹੁਤ ਜ਼ਿਆਦਾ ਖਾਸ ਹੀ ਨੇ, ਇੱਕ ਨਹੀਂ ਹੈਗਾ। ਇਹਦੇ ਹੁੱਕ ਲੱਗੀ ਹੋਈ ਆ ਬਾਈ, ਜਿਹੜੇ ਹੁੱਕ 3.5-4 ਲੱਖ ਦੀ ਕਹਿੰਦੇ ਨੇ। ਆਹ ਦੇਖੋ, ਆਹ ਦੇਖ ਲਓ ਬਾਈ, ਕਿੱਡਾ ਤਗੜਾ ਜੁਗਾੜ ਆ। ਉਹ ਅੱਗੇ ਖੜੇ ਚਾਰ ਪੰਜ। ਆਹ ਦੇਖ ਲਓ ਬਾਈ ਟਾਇਰ, ਪਤਾ ਨਹੀਂ ਕਿੰਨੇ ਕੁ ਟਾਇਰ ਨੇ ਇਹਦੇ। ਇਹ ਟਰਾਲੀ ਜਿਹਦੇ ਜਿਹੜੀ ਪਾਈ ਹੋਈ ਆ। ਇਹ ਕੈਪਸੂਲ ਜਿਹਾ ਪਤਾ ਨਹੀਂ ਕੀ ਲੱਦਿਆ ਹੋਇਆ। ਇਹ ਪਿੱਛੇ ਧੱਕਾ ਲਾਉਣ ਨੂੰ ਆ ਬਾਈ, ਆਹ ਦੇਖੋ। ਬਹੁਤ ਤਕੜਾ।